ਹਾਂਜੀ ਚੋਬਰੋ, ਕੀ ਹਾਲ ਚਾਲ ਜੀ? ਅੱਜ ਦੂਜਾ ਦਿਨ, ਠੀਕ ਆ। ਅੱਜ ਅੱਜ ਦੂਜੀ ਡਾਈ ਕਬੂਤਰਾਂ ਦੀ ਆਪਣਿਆਂ ਦੀ, ਤੇ ਸੁੱਕੀਆਂ ਡਾਈਆਂ ਕਰਾਵਾਂਗੇ ਚਾਰ ਪੰਜ, ਉਦੋਂ ਮੁੜ ਕੇ ਪਾਣੀ ਦੇ ਕੇ ਛੱਡਿਆ ਕਰਾਂਗੇ। ਉਹ ਐਮਐਲ ਆ ਪੰਜ ਐਮਐਲ ਤੋਂ ਜਾਂ ਸੱਤ ਐਮਐਲ ਤੋਂ ਸਟਾਰਟ ਕਰਾਂਗੇ। ਸਾਰਿਆਂ ਤੋਂ ਪਹਿਲਾਂ ਆਪਾਂ ਖੁੱਡੇ ਦਾ ਗੇਟ ਖੋਲੀਏ, ਠੀਕ ਆ ਬਈ। ਫਿਰ ਕਬੂਤਰ ਛੱਡ ਦਈਏ ਡਾਉਣ ਵਾਲੇ। ਉੱਤੇ ਛਤਰੀ ਲੱਗੀ ਪਈ ਹੈ, ਛਤਰੀ ਵੀ ਥੱਲੇ ਲਾਉਣੇ ਆ, ਬੱਚੇ ਲਾਉਣੇ ਆ ਜਿਹੜੇ ਗਜਾਉਣੇ ਆ ਆਪਾਂ। ਇੱਕ ਮਿੰਟ, ਚਾਬੀ ਯਾਰ, ਇੱਕ ਛੋਟੀ ਇੱਕ ਵੱਡੀ, ਵੱਡੀ ਚਾਬੀ ਲੱਗਦੀ ਇਹਨੂੰ ਤਾਲਾ ਲਾ ਕੇ ਰੱਖਣਾ ਪੈਂਦਾ ਯਾਰ। ਐਡੇ ਚੰਗੇ ਕਬੂਤਰਾਂ ਕੋਈ ਕੱਢ ਕੇ ਨਾ ਲੈ ਜੇ। ਚੰਗੇ ਕਾਦੇ ਭਰਾਵੋ, ਉੱਡਦੇ ਤਾਂ ਹੈ ਨਹੀਂ, ਤੁਹਾਡੇ ਸਾਹਮਣੇ ਹੀ ਐ। ਬੇਰੀ ਬੂਰੀ ਤੇ ਬਹਿ ਕੇ ਪੁੱਠੇ ਮੁੜੇ ਆਉਂਦੇ ਆ। ਉੱਡਣ ਵਾਲੇ ਹੁੰਦੇ ਤਾਂ ਉੱਡਦੇ ਨਾ ਸਾਰਾ ਸਾਰੀ ਦਿਹਾੜੀ, ਠੀਕ ਆ ਮਿੱਤਰੋ। ਤੇ ਬਾਕੀ ਯਾਰ ਇਹ ਆਪਣੇ ਕਬੂਤਰ ਤੇ ਬੱਚਾ ਉਡਾਉਣੇ ਆ, ਤੇ ਲਾਲ gola ਦਾ ਰਹਿਣ ਦੀ ਯਾਰ, ਖਰਾਬ ਹੀ ਕਰਦਾ। ਕਾਲੀ ਚੀਨੀ ਉਡਾ ਦਿੰਨੇ ਆ, ਠੀਕ ਆ ਮਿੱਤਰੋ। ਬਾਕੀ ਜਿਹੜੇ ਉਡਾਉਣ ਵਾਲੇ ਉਹ ਕੱਢਦੇ ਆ ਬਾਹਰ, ਚੱਲਦੇ ਆ ਖੁੱਡੇ ਦੇ ਅੰਦਰ ਆਪਾਂ, ਠੀਕ ਆ ਮਿੱਤਰੋ। ਹੁਣ ਆਪਣਾ ਜਿਹੜੇ ਉਡਾਉਣ ਵਾਲੇ ਕਬੂਤਰ ਉੱਡਦੇ, ਚੰਗੇ ਕਬੂਤਰ ਉੱਡਦੇ, ਉਹ ਹੀ ਉਡਾਇਆ ਕਰਾਂਗੇ, ਦੂਜੇ ਨਹੀਂ ਉਡਾਉਂਦੇ ਯਾਰ ਜਿਹੜੇ ਖਰਾਬ ਕਰਦੇ ਆ, ਕਿਉਂਕਿ ਮੁੜ ਕੇ ਯਾਰ ਉਹ ਬੇਰੀਆਂ ਬੂਰੀਆਂ ਤੇ ਬਹਿ ਜਾਂਦੇ, ਚੱਜ ਦੇ ਕਬੂਤਰ ਨੂੰ ਵੀ ਕਰ ਦਿੰਦੇ ਆ ਖਰਾਬ, ਠੀਕ ਆ ਮਿੱਤਰੋ। ਤੇ ਫਿਲਹਾਲ ਇੱਕ ਤਾਂ ਬੱਚਾ ਛੱਡਣਾ, ਇੱਕ ਕਾਲਾ ਕਾਲਾ ਚੀਨਾ ਕਬੂਤਰ ਛੱਡਣਾ, ਠੀਕ ਹੈ। ਹੋਰ ਕਬੂਤਰੀਆਂ ਤਾਂ ਨਹੀਂ ਛੱਡਦੇ ਯਾਰ, ਕਿਤੇ ਆਂਡਾ ਉਂਡਾ ਉਹਨਾਂ ਲਾਉਣ ਵਾਲੀਆਂ ਹੁਣ, ਆਪਾਂ ਚੈੱਕ ਤਾਂ ਕੀਤਾ ਨਹੀਂ, ਠੀਕ ਆ ਮਿੱਤਰੋ। ਮਸਤ ਵਾਲੀਆਂ ਕਬੂਤਰ ਤੁਹਾਨੂੰ ਪਤਾ ਜ਼ਿਆਦੇ ਹੁਣ, ਤੇ ਜੋੜੀ ਜੋੜੀ ਪਾ ਲੈਂਦੀਆਂ ਕਈ ਵਾਰੀ, ਨਹੀਂ ਪਤਾ ਲੱਗਦਾ। ਤੇ ਕਬੂਤਰਾਂ ਨੂੰ ਆਪਾਂ ਬੱਚੇ ਬੁੱਚਿਆਂ ਨੂੰ ਬਾਹਰ ਗਜਾਉਣੇ ਲਾਉਣੇ ਛਤਰੀ ਤੇ, ਮੁੜ ਕੇ ਰੋਜ਼ਾਨਾ ਛੱਡਿਆ ਕਰਾਂਗੇ ਵੱਡੇ ਵੱਡੇ ਬੱਚੇ ਜਿਹੜੇ ਚੰਗੇ ਉੱਡਣ ਵਾਲੇ, ਠੀਕ ਆ। ਇੱਕ ਤਾਂ ਉਹ ਕਾਲੇ ਜਿਹੜੇ ਕੱਲ ਨਵੇਂ ਬੱਚੇ ਲਿਆਂਦੇ ਪਰਸੋਂ ਚੌਥੇ ਆ, ਜਿਹੜੇ ਆ ਸਾਹਮਣੇ ਦੋਨੇ ਖੜੇ ਆ, ਇਹਨਾਂ ਨੂੰ ਉਡਾਇਆ ਕਰਾਂਗੇ, ਠੀਕ ਹੈ। ਤੇ ਫਿਲਹਾਲ ਗੱਲਾਂ ਨਹੀਂ ਮਾਰਦੇ, ਚੱਲ ਕਾਲੇ ਚੀਨੇ ਬਾਹਰ ਤੋਂ ਵੀ ਬੜੇ ਗੰਦ ਪਾਲਿਆ, ਪੋਟਾ ਤਾਂ ਖਾਲੀ ਹੈ, ਠੀਕ ਹੈ। ਇਹ ਇੱਕ ਮਿੰਟ, ਚੱਲ ਚੋਬਰਾ ਗਿਆ ਇੱਕ ਤਾਂ, ਤੇ ਦੂਜਾ ਬੱਚਾ ਕੱਢ ਦਈਏ ਜੀ ਚਿੱਟੀਆਂ ਦਾ ਜੀ। ਬੱਚਾ ਦੱਸਿਓ ਜੀ ਕਮੈਂਟ ਕਰਕੇ ਕਿਵੇਂ ਦਾ। ਹੁਣ ਤੁਸੀਂ ਐ ਨਾ ਕਰਿਓ ਵੀ ਕਬੂਤਰ ਫੜਨ ਦੀ ਅਕਲ ਨਹੀਂ ਗੀ, ਕਬੂਤਰ ਵਾਧੂ ਫੜੇ ਆਪਾਂ ਹੱਥ 'ਚ, ਠੀਕ ਹੈ, ਪਰ ਇੱਕ ਹੱਥ 'ਚ ਮੋਬਾਈਲ ਹੈ, ਤਾਂ ਕਰਕੇ ਵਲੌਗ ਵੀ ਫਿਰ ਜ਼ਰੂਰੀ ਹੈ ਨਾ। ਵਲੌਗ ਦੇ ਚੱਕਰ ਉਹ ਥੱਲੇ ਬਹਿ ਗਿਆ, ਚੱਲ ਚੋਬਰਾ ਗਿਆ ਵੀ, ਠੀਕ ਆ। ਹੋਰ ਨਹੀਂ ਉਡਾਉਣੇ ਆਪਾਂ, ਆਹ ਕੁੜੀ ਹਵਾ ਖਰਾਬ ਕਰਦਾ ਲਾਲ gola ਆ, ਬਸ ਬੱਚੇ ਉਡਾਇਆ ਕਰਾਂਗੇ। ਛਤਰੀ ਲੈ ਆਵਾਂ ਮੈਂ, ਉੱਤੇ ਲੱਗੀ ਆ, ਫਿਰ ਛਤਰੀ ਤੇ ਬੱਚੇ ਉਹ ਲਾਉਣੇ ਆ ਬੱਚੇ ਨਵੇਂ, ਠੀਕ ਹੈ। ਸ਼ਾਹ ਜੀ ਕਬੂਤਰ ਦੱਸਿਓ ਜੀ ਕਿਵੇਂ, ਦੁਬਾਰਾ ਫਿਰ ਪੁੱਛ ਲਿਆ ਆਪਾਂ। ਲੱਗੇ ਜੀ ਇੱਥੇ ਆਣ ਕੇ ਕਬੂਤਰ ਬਹਿ ਗਏ ਆਪਣੇ, ਕੋਈ ਚੱਕਰ ਨਹੀਂ। ਛਤਰੀ ਲਾ ਦਿੰਨੇ ਆ ਥੱਲੇ, ਉੱਥੇ ਲਾ ਦਿੰਨੇ ਆ ਵੀ ਉੱਥੇ ਕਬੂਤਰ ਆਉਣ, ਕਿਉਂਕਿ ਉੱਤੇ ਗਿੱਜੇ ਵੇ ਤਾਂ ਕਰਕੇ ਯਾਰ ਉਤਲੀ ਛਤਰੀ ਤੇ ਆ ਜਾਂਦੇ ਆ। ਇੱਥੋਂ ਫਿਰ ਲਾਹ ਕੇ ਲਿਜਾਣੀ ਔਖੀ ਆ, ਕਿਉਂਕਿ ਆਪਾਂ ਪਿੰਜਰਾ ਵੀ ਥੱਲੇ ਲਾ ਦੇਣਾ, ਇਹਦੇ 'ਚ ਵੀ ਕੋਈ ਨਾ ਕੁਝ ਕਰਨਾ ਆਪਾਂ, ਠੀਕ ਆ ਮਿੱਤਰੋ। ਤੇ ਫਿਲਹਾਲ ਕਬੂਤਰ ਉਡਾਈਏ ਜੀ, ਚੁੱਪ ਰਹੋ, ਮੈਂ ਕਹਿੰਦਾ ਵੀ ਛਤਰੀ ਆਪਾਂ ਲਾਈ ਜੀ ਥੱਲੇ। ਫਿਲਹਾਲ ਕਬੂਤਰ ਬੱਚੇ ਕੱਢ ਕੇ ਜੀ ਲਾਈਏ ਛਤਰੀ ਦੇ ਜੀ, ਗਜਾਈਏ, ਫਿਰ ਉਡਾਇਆ ਕਰਾਂਗੇ, ਫਿਰ ਦੱਸਿਆ ਕਰਾਂਗੇ ਜੀ ਕਿੰਨਾ ਚਿਰ ਉੱਡਿਆ, ਕਿੰਨਾ ਚਿਰ ਨਹੀਂ ਜੀ। ਸਾਰਿਆਂ ਤੋਂ ਪਹਿਲਾਂ ਜੀ ਛਤਰੀ ਲਾ ਦਈਏ ਜੀ। ਚੁੱਪ ਰਹੋ ਜੀ, ਚੁੱਪ ਹੋ ਜੋ ਰੈਡੀ। ਆ ਗਈ ਛਤਰੀ ਤੁਹਾਡੀ ਬਹਿਣ ਵਾਸਤੇ ਛਤਰੀ ਤੇ। ਤੇ ਪਾਣੀ ਚੇਂਜ ਕਰ ਦਈਏ ਆਪਾਂ, ਠੀਕ ਆ ਮਿੱਤਰੋ। ਤੇ ਮੈਨੂੰ ਐਂ ਦੱਸਿਓ ਵੀ ਆਪਾਂ ਨੂੰ ਤਿੰਨ ਚਾਰ ਦਿਨ ਹੋ ਗਏ ਬੰਦਿਆਂ ਨੂੰ, ਤੇ ਉਡਾਈਏ ਕਿੱਦਣ, ਠੀਕ ਆ। ਕਬੂਤਰ ਆਪਾਂ ਉਹ ਜਿਹੜਾ ਪਰਲਾ ਉਹ ਚੁੰਡ 'ਚ ਖੜਾ, ਉਹ ਬੜਾ ਜਿੱਥੇ ਆ ਉਂਗਲ ਦੀ ਸੇਧ 'ਚ, ਤੇ ਉਹ ਤਾਂ ਬਣੂ ਕਬੂਤਰ ਆ। ਮੈਨੂੰ ਕਬੂਤਰੀ ਲੱਗਦੀ ਆ ਯਾਰ, ਚੰਗੀ ਗੱਲ ਆ ਕਬੂਤਰੀ ਬਣ ਜੇ ਤਾਂ ਵਾਹਵਾ ਪੁੱਠਾ ਚੰਗਾ ਇਹ, ਠੀਕ ਆ ਮਿੱਤਰੋ। ਫਿਰ ਬੱਚੇ ਬੁੱਚੇ ਕਢਾਵਾਂਗੇ ਜੀ, ਫਿਰ ਆ ਵੇਖੋ ਕੀ ਕਰਦੇ ਆਪਾਂ ਅੱਗੇ ਅੱਗੇ ਮਾਲਕ ਦੀ ਮਿਹਰ ਨਾਲ, ਠੀਕ ਆ ਮਿੱਤਰੋ। ਤੇ ਫਿਲਹਾਲ ਜੀ ਕੀ ਕਰੀਏ ਜੀ, ਬੱਚੇ ਲਾਈਏ ਜੀ, ਐਵੇਂ ਜਬੜੀਆਂ ਮਰੀ ਜਾਂਦੇ ਆ। ਪਾਣੀ ਚੇਂਜ ਕਰੀਏ ਸਾਰਿਆਂ ਤੋਂ ਪਹਿਲਾਂ ਦਾ ਜੀ, ਗੰਦਾ ਹੋਇਆ ਪਿਆ, ਠੀਕ ਆ। ਪਾਣੀ ਪੂਣੀ ਚੇਂਜ ਕਰਦਿਆ ਕਰੋ ਦਿਹਾੜੀ 'ਚ ਦੋ ਤਿੰਨ ਵਾਰੀ ਬਾਈ, ਜਿਹੜੇ ਵੀ ਬਲੌਗ ਵੇਖਦੇ ਹੋ, ਪਰ ਮੇਰੇ ਤੋਂ ਜ਼ਿਆਦਾ ਹੀ ਪਤਾ ਹੋਣਾ ਤੁਹਾਨੂੰ ਯਾਰ। ਆਪਾਂ ਤਾਂ ਤੁਹਾਨੂੰ ਪਤਾ ਨਵੇਂ ਨਵੇਂ ਰੱਖੇ ਆ ਕਬੂਤਰ ਵੀ ਵੀਡੀਓ ਵੀਡੀਓ ਬਣਾਉਣ ਨੂੰ ਸ਼ੌਂਕ ਵਾਸਤੇ, ਠੀਕ ਆ ਮਿੱਤਰੋ। ਪਰ ਅੱਗੇ ਅੱਗੇ ਸ਼ੌਂਕ ਆਪਣਾ ਫੈਸ਼ਨ ਬਣ ਜੂ, ਲੱਗਦਾ ਤਾਂ ਐਵੇਂ ਹੀ ਆ, ਠੀਕ ਆ ਮਿੱਤਰੋ। ਤੇ ਫਿਲਹਾਲ ਬੱਚੇ ਬੱਚੇ ਕੱਢ ਕੇ ਲਾ ਦਈਏ। ਬੱਚੇ ਤਾਂ ਆਪਾਂ ਲਾਤੇ ਜੀ ਛਤਰੀ ਤੇ, ਫਿਲਹਾਲ ਕਬੂਤਰਾਂ ਤੇ ਨਿਗਾਹ ਮਰਾਉਣੇ ਆ। ਔਰ ਇਹ ਜੀ ਉਹ ਜਾਂਦੇ ਚੋਬਰ ਆਪਣੇ, ਉਹ ਦੋਨੇ ਉਹ ਇਕੱਠੇ ਜਾਂਦੇ, ਠੀਕ ਆ ਬਾਈ। ਤੇ ਮੈਂ ਤਾਂ ਦੱਸਿਆ ਨੀ ਵੀ ਕਿੰਨੇ ਵਜੇ ਉਡਾਏ ਆਪਾਂ। ਉਡਾਏ ਸੱਤ ਵਜੇ ਤੇ ਸੱਤ ਪੰਦਰਾਂ ਹੋਏ ਆ, ਅਜੇ ਪੰਦਰਾਂ ਕੁ ਮਿੰਟ ਹੀ ਹੋਏ ਆ। ਸਹੀ ਸੱਤ ਵਜੇ ਉਡਾਏ ਆ, ਸਕਿੰਟ ਉੱਤੇ ਨਹੀਂ ਸਕਿੰਟ ਥੱਲੇ ਨਹੀਂ, ਮਤਲਬ ਕਿਉਂਕਿ ਸਹੀ ਟਾਈਮ ਤੇ ਆਪਾਂ ਪਹੁੰਚ ਗਏ ਸੀ ਕੋਠੇ ਤੇ ਕਬੂਤਰ ਉਡਾ ਕੇ। ਤੇ ਫਿਲਹਾਲ ਬੱਚੇ ਆਪਣੇ ਉਹ ਫਿਰਦੇ ਜੀ ਕਬੂਤਰ, ਠੀਕ ਆ। ਤਾਂ ਤੇ ਬਸ ਤੁਸੀਂ ਆਏ ਅਰਦਾਸ ਕਰਿਓ ਵੀ ਸਿੱਧੇ ਛਤਰੀ ਤੇ ਆ ਜਾਣ, ਕਿਉਂਕਿ ਬਾਹਲਾ ਯਾਰ ਭਕਾਈ ਕਰਨੀ ਪੈਂਦੀ ਹੈ, ਬੇਰੀ ਤੇ ਬਹਿ ਜਾਂਦੇ, ਮੁੜ ਕੇ ਫੜ ਕੇ ਲਿਆਉਣੇ ਪੈਂਦੇ ਆ ਪਾਣੀ ਪੂਣੀ ਨਾਲ। ਤੇ ਨਾਲੇ ਇਹਨਾਂ ਨੂੰ ਵਿਚਾਰਿਆਂ ਨੂੰ ਗਰਮੀ ਲੱਗਦੀ ਹੈ, ਛਤਰੀ ਤੇ ਆ ਜਾਣ, ਨਾਲੇ ਬੱਚੇ ਗਿੱਝ ਜਾਣਗੇ ਇੰਨੇ ਚ। ਤੇ ਇੱਕ ਛਤਰੀ ਆਪਣੇ ਕੋਲੇ ਪਈ ਆ ਵਾਂਸ ਲਿਆ ਕੇ, ਤੇ ਪੁਲ ਵੀ ਪਿਆ, ਆਪਾਂ ਇੱਕ ਹੋਰ ਛਤਰੀ ਲਾਉਣੇ ਆ। ਉਹ ਛਤਰੀ ਵੇਖਾਂਗੇ ਉਧਰ ਉਧਰ ਲਾ ਦਾਂਗੇ ਕਿਤੇ ਨਾ ਕਿਤੇ, ਠੀਕ ਆ ਬਾਈ, ਲਾਲ ਨੀਲੀ। ਤੇ ਛਤਰੀ ਦਾ ਕੱਪੜਾ ਵੀ ਸਿਉਣ ਵਾਲਾ, ਫਿਰ ਅਗਲੀ ਵੀਡੀਓ 'ਚ ਸਿਉਵਾਂਗੇ, ਠੀਕ ਆ ਬਾਈ। ਤੇ ਫਿਲਹਾਲ ਕਬੂਤਰ ਤੁਹਾਨੂੰ ਵਿਖਾ ਤੇ ਵੀ ਛਤਰੀਆਂ ਛਤਰੀਆਂ ਤੇ ਲਾ ਤੇ। ਹੁਣ ਜਦੋਂ ਬਹਿਣ ਆਏ ਜਾਂ ਟਾਈਮ ਟੂਮ ਵਧਾਇਆ ਇਹਨਾਂ ਨੇ, ਜਿਵੇਂ ਹੁਣ ਅੱਧਾ ਘੰਟਾ ਜਾਂ ਪੰਤਾਲੀ ਕੁ ਮਿੰਟ ਉੱਡਦੇ ਆ ਪਹਿਲਾਂ, ਜੇ ਅੱਜ ਘੰਟਾ ਦੋ ਘੰਟੇ ਕਰਤੇ ਫਿਰ ਤੁਹਾਨੂੰ ਦੱਸਾਂਗੇ, ਠੀਕ ਆ ਬਾਈ। ਆ ਵੀ ਚੁੱਪ ਕੱਲ ਨਾਲੋਂ ਟਾਈਮ 'ਚ ਤਾਂ ਫਰਕ ਪਾ ਗਏ ਕਬੂਤਰ ਆਪਣੇ, ਘੰਟਾ ਹੋ ਗਿਆ ਉੱਡਦਿਆਂ ਨੂੰ। ਇੱਥੇ ਕਿਤੇ ਸੀ ਗੇੜਾ ਜਿਹਾ ਪਾਉਣ ਗਏ ਸੀ, ਆ ਹੈਗੇ। ਫਿਲਹਾਲ ਹੁਣ ਤਾਂ ਬਹਿਣ ਤੇ ਹੀ ਆ, ਬਸ ਬੇਰੀ ਤੇ ਨਾ ਬਹਿਣ। ਨਹੀਂ ਬਹਿੰਦੇ ਯਾਰ, ਬੇਰੀ ਤੇ ਤਾਂ ਨਾ ਬਹਿਣ ਅੱਜ, ਠੀਕ ਆ ਬਾਈ। ਤੇ ਛਤਰੀ ਤੇ ਆ ਜਾਣ, ਭੜਕਾਈ ਲਾ ਦਈਏ ਬਸ, ਇੰਨਾ ਹੀ ਉੱਡਣਾ ਇਹਨਾਂ ਨੇ, ਹੋਰ ਕਿੰਨਾ ਕੁ ਉੱਡਣਾ। ਰੋਜ਼ਾਨਾ ਉਡਾਇਆ ਕਰਾਂਗੇ ਫਿਰ ਤਾਂ ਟਾਈਮ ਵਧਾ ਦੇਣਗੇ।